ਤੇ ਕੀ ਹੋ ਗਿਆ ਪੁੱਤ? ਖੜੇ, ਨਹੀਂ, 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 ਕੀ ਹੋ ਗਿਆ ਮੈਨੂੰ ਐਂ ਦੱਸ। ਐਂ ਦੱਸ ਮੈਨੂੰ ਕੀ ਹੋ ਗਿਆ? ਆ ਕੀ ਹੈ? ਆ ਕੀ ਹੈ? ਤੇ ਕੀ ਹੋ ਗਿਆ ਪੁੱਤ? ਕੀ ਹੋ ਗਿਆ? ਹੈਂ? ਮਿੱਟੀ ਤੇ ਦੱਬਦੀ ਏ?
ਹਾਂ।
ਕੀ ਗੱਲ ਹੋ ਗਈ ਪੁੱਤ ਇਹਨੂੰ? ਗੱਲ ਕੀ ਹੋ ਗਈ ਇਹਨੂੰ? ਤੇਰਾ ਕਬੂਤਰ ਸੀ? ਕੀ ਹੋ ਗਿਆ ਪੁੱਤ ਇਹਨੂੰ? ਉੱਪਰੋਂ ਡਿੱਗ ਪਿਆ। ਚੱਕ ਤਾਂ ਲੈ ਇਹਨੂੰ ਵਿਚਾਰੇ ਨੂੰ। ਨਹੀਂ, ਨਹੀਂ, ਇਹ ਮਿੱਟੀ 'ਚ ਦੱਬੀਏ। ਪੁੱਤ, ਉਹ ਲਿਆ ਚੱਕ ਕੇ ਫਿਰ ਫੌੜਾ ਫੂੜਾ, ਮਿੱਟੀ 'ਚ ਦੱਬੀਏ। ਕੀ ਹੈ ਇਹ? ਨਹੀਂ, ਹੁਣ ਕਬੂਤਰ ਨੂੰ ਕਿੱਥੇ ਨੱਪੀਏ ਪੁੱਤ?
ਹਾਂ, ਉੱਥੇ ਮਿੱਟੀ 'ਚ।
ਮਿੱਟੀ 'ਚ?
ਹਾਂ।
ਤੈਨੂੰ ਦੁੱਖ ਹੋਇਆ ਤੈਨੂੰ ਪੁੱਤ?
ਹੋਤਾ ਹੈ।
ਵਿਚਾਰੇ ਨੂੰ ਕੀ ਹੋ ਗਿਆ ਨਾ, ਇਹਨੂੰ ਪਾਣੀ ਨਹੀਂ ਪਿਆਇਆ ਪੁੱਤ ਤੂੰ?
ਹਾਂ।
ਪਾਣੀ।
ਮਾਟੀ ਜੀ ਪੀਏ।
ਪੀਤਾ ਇਹਨੇ?
ਪੀਤਾ ਹੈ।
ਕਦੋਂ ਪੀਤਾ ਇਹਨੇ ਪਾਣੀ?
ਇਹਨੇ।
ਨਹੀਂ, ਹੁਣ ਫਿਰ ਕੀ ਕਰੀਏ ਯਾਰ, ਮੈਨੂੰ ਤਾਂ ਬਹੁਤ ਦੁੱਖ ਹੋ ਰਿਹਾ।
ਹਾਂ।
ਦੁੱਖ ਹੋ ਰਿਹਾ ਪੁੱਤ।
ਹਾਂ।
ਇਹਨੂੰ ਕਿਹਨੇ ਮਾਰਤਾ ਪੁੱਤ?
ਬਾਈ ਤੇ।
ਬਾਈ ਨੇ ਤਾਂ ਨਹੀਂ ਪੁੱਤ ਕੁਛ ਆਖਿਆ ਇਹਨੂੰ। ਕੀ ਹੋ ਗਿਆ ਇਹਨੂੰ? ਹੈਂ?
ਤਾਇਆ। ਤਾਇਆ।
ਤਾਏ ਨੇ?
ਹਾਂ।
ਨਹੀਂ ਯਾਰ, ਉਹ ਤਾਂ ਵਿਚਾਰਾ ਆਇਆ ਹੀ ਨਹੀਂ ਇੱਥੇ।
ਹਾਂ।
ਇਹਨੂੰ ਹੋਇਆ ਕੀ ਹੈ ਵਿਚਾਰੇ ਨੂੰ? ਆ ਦੇਖ, ਆ ਦੇਖ ਲੈ। ਦੇਖ। ਇਹਨੂੰ ਕਹਿ ਉੱਠ ਖੜ ਪੁੱਤ। ਕਹਿ ਉੱਠ ਖੜ। ਕਹਿ ਉੱਠ ਖੜ। ਇਹਨੂੰ ਠਾ ਲਾ, ਕਹਿ ਬਾਈ ਉੱਠ ਖੜ। ਇਹਨੂੰ ਹੱਥ 'ਚ ਫੜ ਲੈ ਪੁੱਤ, ਫੜ ਲੈ। ਹੈਂ? ਮਿੱਟੀ 'ਚ ਦੱਬਣਾ? ਚੱਲ ਫਿਰ ਟੋਆ ਪੱਟ, ਫਿਰ ਦੱਬ ਦਈਏ।
ਨਹੀਂ, ਤੇਰੇ ਦੰਦੀ ਵੱਢੂ ਪੁੱਤ। ਤੂੰ ਰੋਇਆ ਨਹੀਂ ਹੈਗਾ? ਰੋਇਆ ਨਹੀਂ ਹੈਗਾ ਤੂੰ? ਰੋ ਤਾਂ ਸਹੀ ਫਿਰ ਤੂੰ, ਫੇਰ ਹੀ ਇਹ ਜਿਉਂਦਾ ਉਹ। ਇਹਦੇ ਬੱਚੇ ਕਿੱਥੇ ਆ ਛੋਟੇ ਛੋਟੇ ਵਿਚਾਰੇ ਦੇ? ਇਹਦੇ ਬੱਚੇ ਕਿੱਥੇ ਆ ਛੋਟੇ ਛੋਟੇ? ਕੀ ਹੋ ਗਿਆ ਪੁੱਤ ਇਹਨੂੰ? ਹਾਂ, ਮਿੱਟੀ 'ਚ ਦੱਬ ਦਈਏ? ਚੱਲ ਦੱਬ ਦਈਏ ਯਾਰ, ਇਹ ਬਾਹਲਾ ਕਹੀ ਜਾਂਦਾ। ਚੱਲ ਫਿਰ ਕਹੀ ਲਿਆ ਚੱਕ ਕੇ। ਇਹ ਹੁਣ ਕਹੀ ਜਾਂਦਾ, ਕਦੋਂ ਦਾ ਕਹਿੰਦਾ ਮਿੱਟੀ 'ਚ ਦੱਬ ਦੋ। ਇੱਧਰ ਆ ਜਾ, ਇੱਧਰ ਆ ਜਾ, ਮੈਂ ਉਹ ਕਰਦਾ। ਆ ਜਾ, ਆ ਜਾ, 2 ਮਿੰਟ ਆ ਜਾ। ਨਹੀਂ ਬਈ, ਉਹ ਤੋਂ ਉਹ ਚੱਕ ਲਿਆ ਫੌੜਾ ਜਿਹਾ। ਤੇ ਕਰ। ਆ ਚੱਕ ਲੈ। ਚਲੋ। ਕਿੱਥੇ? ਉਹ ਉੱਥੇ ਗਾਹਾਂ ਦੱਬ ਦੋ, ਗਾਹਾਂ, ਗਾਹਾਂ। ਗਾਹਾਂ ਦੱਬ ਦੋ, ਚਲੋ। ਚੱਲ ਤੇ ਦੱਸ ਦੀਂ ਮਾੜਾ ਜਿਹਾ ਤੂੰ ਕਿੱਥੇ ਦੱਬਣਾ। ਇੱਧਰ ਇੱਥੇ ਨੱਪ ਦੇ। ਆਹ।